ਸਤਿ ਸ਼੍ਰੀ ਅਕਾਲ ਦੋਸਤੋ, ਮੈਂ beantsinghazaad, ਤੁਸੀਂ ਵੇਖ ਰਹੇ ਹੋ ਇਸ ਵਕਤ Localtvnews। ਅੱਜ ਅਸੀਂ ਪਿੰਡ ਜਖੇਪਲ ਦੇ ਹੰਬਲਵਾਸ ਗੁਰੂ ਘਰ ਦੇ ਵਿੱਚ ਪਹੁੰਚਾਂਗੇ, ਜਿੱਥੇ ਅੱਖਾਂ ਦਾ ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ ਲਾਇਆ ਗਿਆ ਗਾ। ਆਜੋ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨਾ ਕੁ ਅੱਜ ਰਸ਼ ਹੋਇਆ ਇੱਥੇ, ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਇਸ ਕੈਂਪ ਦੇ ਵਿੱਚ। ਆਪਾਂ ਸਾਰੀ ਡਿਟੇਲ ਦੇ ਵਿੱਚ ਆਪਾਂ ਕੈਂਪ ਦੀ ਸਾਰੀ ਤੁਹਾਨੂੰ ਵੀਡੀਓ ਦਿਖਾਵਾਂਗੇ। ਹਾਂਜੀ ਬਾਈ ਜੀ, ਜਿਹੜੀਆਂ ਇਹ ਤੁਸੀਂ ਐਨਕਾਂ ਦੇ ਰਹੇ ਹੋ, ਇਹਨਾਂ ਦਾ ਕੋਈ ਪੈਸਾ ਹੈ ਕਿ ਕੋਈ ਫ੍ਰੀ ਨੇ ਇਹ?
ਫ੍ਰੀ ਨੇ ਜੀ, ਹਸਪਤਾਲ ਵੱਲੋਂ, ਸੰਗਰੂਰ ਵੱਲੋਂ ਜਿਹੜਾ ਕੈਂਪ ਲੱਗਾ ਉਹਨਾਂ ਵੱਲੋਂ ਫ੍ਰੀ ਨੇ ਜੀ ਸਾਰੀਆਂ ਇਹ।
ਅੱਛਾ।
ਹਾਂਜੀ ਹਾਂ।
ਠੀਕ ਹੈ, ਦੇਖੋ ਬਾਈ ਜੀ, ਇਹ ਐਨਕਾਂ ਵੀ ਇੱਥੇ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
हमारे 400 प्लस पेशेंट आ चुका है और अभी हमारी जिसमें अभी आंखों की जांच चल रही है, कैटरेक्ट जितना निकलेगा उतना यहाँ से हम कैटरेक्ट लेके ऑपरेशन के लिए लेके जाएंगे।
ਅੱਜ ਇਹ ਪੁੱਤਰ ਇੱਕ ਨੰਬਰ ਲਿਖਿਆ ਹੋਇਆ।
200 ਤੱਕ, 200 ਤੱਕ ਆ ਕੇ ਖੜ ਜਾਓ ਭਾਈ, ਖੜ ਜਾਣ ਦੇ ਲੈਣ ਸਰ, 150 ਤੋਂ ਬਾਹਰ ਕਹਾ ਨਾ ਜਾਣ।
ਜਿਹੜੀਆਂ ਮਾਈਆਂ ਦੇ ਨਾ ਪਰਚੀਆਂ ਬਾਰੇ ਦੱਸਿਆ ਗਿਆ, ਜਿਵੇਂ ਵੀਰ ਨੇ ਬੋਲਿਆ ਸੀ ਵੀ ਪਹਿਲਾਂ ਜਿਹੜੀ 100 ਲੱਖ ਪਰਚੀ ਹੈ, ਹਰੇਕ ਨੂੰ ਇੱਕ ਦੂਜੀ ਦੂਜੀ ਨੂੰ ਦਿਖਾ ਦਿਆ ਕਰੋ। ਸਾਰੀਆਂ ਮਾਈਆਂ ਤੁਹਾਡੇ ਵਾਸਤੇ ਲੰਗਰ ਤਿਆਰ ਕੀਤਾ, ਸਾਰਾ ਅਰੇਂਜਮੈਂਟ ਤੁਹਾਡੀਆਂ ਨਿਗਾਹ ਤੇ, ਖਾਣ ਪੀਣ ਦਾ ਵੀ ਜਿੰਨਾ ਵੀ ਪ੍ਰਬੰਧ ਕੀਤਾ, ਇਹ ਸਾਰੀ ਸੰਗਤ ਵਾਸਤੇ ਕੀਤਾ।
ਤੁਸੀਂ ਦੇਖ ਸਕਦੇ ਹੋਗੇ, ਮੇਰੇ ਪਿੱਛੇ ਵੀ ਦੇਖ ਸਕਦੇ ਹੋਗੇ, ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ ਆਪਰੇਸ਼ਨ ਕੈਂਪ ਦੇ ਵਿੱਚ। ਬਹੁਤ ਇੱਥੇ ਸਾਰੇ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ ਅੱਜ। ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਮਾਸਟਰ ਗੁਰਤੇਜ ਸਿੰਘ ਜੀ। ਆਪਾਂ ਇਹਨਾਂ ਤੋਂ ਆਪਾਂ ਪੁੱਛਦੇ ਆਂਗੇ ਕੈਂਪ ਬਾਰੇ। ਹਾਂਜੀ ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਇਹ ਜਿਹੜਾ ਤੁਸੀਂ ਕੈਂਪ ਲਾਇਆ ਹੋਇਆ ਜੀ ਇੱਥੇ, ਇਹਦੇ ਵਿੱਚ ਹੁਣ ਤੱਕ ਕਿੰਨੀ ਕੁ ਐਂਟਰੀ ਹੋ ਚੁੱਕੀ ਹੈਗੀ?
ਇੱਥੇ 600 ਤਾਂ ਮਰੀਜ਼ ਪਰਚੀ ਕੱਟ ਚੁੱਕੀ ਹੈ ਇਸ ਟਾਈਮ ਤੇ ਹਲੇ ਮਰੀਜ਼ ਆਈ ਜਾਂਦੇ ਨੇ। ਬਾਕੀ ਇੱਥੇ ਨਾਲ ਅੱਖਾਂ ਦੇ ਨਾਲ ਆਪਣਾ ਦੂਜਾ ਵੀ ਇੱਕ ਸ਼ੂਗਰ ਦਾ ਹੋਰ ਚੈੱਕਅਪ, ਸਾਰੇ ਬਿਮਾਰੀਆਂ ਦਾ ਵੀ ਚੈੱਕਅਪ ਹੋ ਰਿਹਾ।
ਇੱਕ ਤੇ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ? ਕੋਈ ਐਨਕਾਂ ਜਾਂ ਕੋਈ ਦਵਾਈਆਂ ਦਵੂਈਆਂ ਸਭ ਕੁਝ ਫ੍ਰੀ ਨੇ ਇੱਥੇ?
ਹਾਂਜੀ, ਲੈਂਜ ਵੀ ਫ੍ਰੀ ਪੈਣਗੇ, ਉਰੋਂ ਬੱਸ ਜਾਊਗੀ ਆਪਣੀ ਬੱਸ ਹੀ, ਉਰੋਂ ਛੱਡ ਕੇ ਜਾਵਾਂਗੇ। ਬਾਕੀ ਦਵਾਈਆਂ ਫ੍ਰੀ, ਬਾਕੀ ਸਾਰੀਆਂ ਐਨਕਾਂ ਤੇ ਕਿਸੇ ਵੀ ਨੰਬਰ ਦੀਆਂ ਨੇ, ਉਹ ਸਾਰੀਆਂ ਉਹ ਵੀ ਫ੍ਰੀ ਮਿਲਣਗੀਆਂ। ਤੇ ਬਾਕੀ ਆਹ ਦੂਜਾ ਵੀ ਦੱਸਿਆ ਤੁਹਾਨੂੰ, ਦੂਜੀਆਂ ਬਿਮਾਰੀਆਂ ਦੇ ਵੀ ਨਾਲ ਚੈੱਕਅਪ, ਸ਼ੂਗਰ, ਆਪਣਾ ਬਲੱਡ ਕੈਂਸਰ, ਉਹ ਵੀ ਸਾਰੇ ਚੀਜ਼ ਚੈੱਕਅਪ ਹੋ ਰਹੀ ਹੈ। ਜੇ ਉਹ ਵੀ ਕਰਾਉਣਾ ਕਿਸੇ ਨੇ, ਉਹ ਵੀ।
ਇਹ ਇੱਕ ਮਾਸਟਰ ਜੀ, ਇਹ ਮਤਲਬ ਆਪਣੇ ਉਰੇ ਪਿੰਡ ਪਿੰਡ ਦੇ ਲੋਕ ਆਏ ਨੇ ਕਿ ਬਾਹਰੋਂ ਵੀ ਆਏ ਹੋਏ ਨੇ ਉਰੇ?
ਨਹੀਂ, ਸਾਰੇ ਇਲਾਕੇ ਦੇ ਆਏ ਹੋਏ ਨੇ ਬਾਈ। ਆਪਣਾ ਸਾਰਾ ਦਿੜ੍ਹਬਾ, ਇੱਧਰੋਂ ਬੁਢਲਾਡੇ ਕੰਨੀ ਸਾਰੇ ਦੂਰ ਦੂਰ ਤੱਕ ਦੇ ਬੰਦੇ ਆਏ ਹੋਏ ਨੇ।
ਹੁਣ ਜਿਹੜੀ ਫਿਰ ਦੂਰੋਂ ਸੰਗਤ ਆਈਆਂ ਨੇ, ਉਹਨਾਂ ਵਾਸਤੇ ਲੰਗਰਾਂ ਲੁੰਗਰਾਂ ਦੀ ਸੁਵਿਧਾ ਵੀ ਰੱਖੀ ਗਈ ਹੈ ਕੋਈ?
ਹਾਂਜੀ, ਲੰਗਰ ਤਿਆਰ ਆ, 1000 ਬੰਦੇ ਦਾ ਲੰਗਰ ਤਿਆਰ ਕਰਾਇਆ ਹੋਇਆ।
ਸੋ ਸਾਥੀਓ, ਇਹ ਸਨ ਮਾਸਟਰ ਗੁਰਤੇਜ ਸਿੰਘ ਜੀ, ਇਹਨਾਂ ਨੇ ਆਪਾਂ ਨੂੰ ਡਿਟੇਲ ਦੇ ਵਿੱਚ ਦੱਸਿਆ ਗਾ ਕੈਂਪ ਬਾਰੇ। ਆਪਾਂ ਹੋਰ ਵੀ ਹਾਂਜੀ ਦੋਸਤੋ, ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰਾਂ ਦੀ ਪ੍ਰਥਾ ਚਲਾਈ ਸੀਗੀ, ਹੁਣ ਆਪਾਂ ਨੂੰ ਜ਼ਿਆਦਾਤਰ ਦਵਾਈਆਂ ਦੇ ਲੰਗਰਾਂ ਦੀ ਲੋੜ ਹੈਗੀ। ਉਸੇ ਤਰ੍ਹਾਂ ਅੱਜ ਇਹ ਬਾਈਆਂ ਨੇ ਇੱਥੇ ਕੈਂਪ ਲਾਇਆ ਗਾ, ਕੁੱਲੋ ਕੁੱਲ ਚੀਜ਼ ਫ੍ਰੀ ਦਿੱਤੀ ਜਾ ਰਹੀ ਹੈ, ਚਾਹੇ ਉਹ ਦਵਾਈਆਂ ਹੋਣ, ਚਾਹੇ ਐਨਕਾਂ ਹੋਣ, ਕੋਈ ਮਰਜ਼ੀ ਚੀਜ਼ ਹੋਵੇ। ਆਜੋ ਆਪਾਂ ਉਸ ਕੈਂਪ ਬਾਰੇ ਬਾਈ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦਾ ਨਾਮ ਹੈਗਾ ਬੀਓ ਮਾਨ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਤੁਸੀਂ ਕੈਂਪ ਲਾਇਆ ਹੋਇਆ ਜੀ, ਸਰਦਾਰ ਝੰਡਾ ਸਿੰਘ ਜੀ ਦੀ ਯਾਦ ਵਿੱਚ ਲਾਇਆ ਗਾ, ਉਹ ਕੌਣ ਸਨ ਜੀ?
ਉਹ ਮੇਰੇ ਦਾਦਾ ਜੀ ਸਨ, ਜੋ 20-25 ਸਾਲ ਸਰਪੰਚੀ ਕੀਤੀ ਹੈਗੀ। ਅਸੀਂ ਸਮਾਜ ਸੇਵਾ, ਸਾਡਾ ਪਰਿਵਾਰ ਸਮਾਜ ਸੇਵਾ ਕਰਦਾ ਰਿਹਾ ਹੈਗਾ, ਅਸੀਂ ਅੱਗੇ ਤੋਂ ਕਰਦੇ ਆ ਰਹੇ ਹਾਂਗੇ ਜੀ।
ਠੀਕ ਹੈ, ਜਿਹੜੀਆਂ ਹੁਣ ਸੰਗਤਾਂ ਇੱਥੇ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ, ਬਾਹਰਲੇ ਪਿੰਡਾਂ ਤੋਂ ਵੀ ਮੈਂ ਸੁਣਿਆ ਆਏ ਨੇ, ਉਹਨਾਂ ਵਾਸਤੇ ਕੋਈ ਲੰਗਰਾਂ ਲੁੰਗਰਾਂ ਦੀ ਸੁਵਿਧਾ ਹੋਣੀ?
ਹਾਂਜੀ, ਉਹਨਾਂ ਵਾਸਤੇ ਚਾਹ ਪਾਣੀ ਰੋਟੀ ਦਾ ਸਾਰਾ ਲੰਗਰ ਕੀਤਾ ਹੋਇਆ, ਬਾਲੂਸ਼ਾਹੀਆ ਦਾ ਸਾਰਾ ਲੰਗਰ ਕੀਤਾ ਹੋਇਆ।
ਇੱਕ ਜਿਹੜਾ ਇਹ ਤੁਸੀਂ ਕੈਂਪ ਲਾਇਆ ਹੋਇਆ, ਇਹ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲਾਇਆ ਹੋਇਆ ਕਿ ਕਿਸੇ ਪਾਰਟੀ ਦੇ ਨਾਲ ਤਾਂ ਨਹੀਂ ਲਿੰਕ ਕੋਈ?
ਨਹੀਂ, ਇਹ ਕੋਈ ਪਾਰਟੀਬਾਜ਼ੀ ਨਾਲ ਕੋਈ ਲਿੰਕ ਨਹੀਂ ਹੈਗਾ, ਇਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲਾਇਆ ਗਿਆ ਹੈਗਾ ਜੀ।
ਅੱਛਾ, ਇਹ ਮਤਲਬ ਤੁਹਾਡੇ ਪਰਿਵਾਰ ਦਾ ਵਿੱਚ ਹੋ ਨਹੀਂ ਤਾਂ ਸਾਰੇ ਪਿੰਡ ਵੱਲੋਂ ਸਹਿਯੋਗ ਦਿੱਤਾ ਗਿਆ ਹੈਗਾ?
ਹਾਂਜੀ, ਹਾਂਜੀ।
ਗੁਰਦੁਆਰਾ ਕਮੇਟੀ ਵਿੱਚੋਂ।
ਤੇ ਸਾਰਿਆਂ ਇਹਦੇ ਵਿੱਚ ਮਤਲਬ ਇਹ ਦੱਸਿਆ ਬਾਈਆਂ ਨੇ, ਕਹਿੰਦੇ ਗੁਰਦੁਆਰਾ ਕਮੇਟੀ ਵੀ ਹੈਗੀ, ਕਿਸਾਨ ਯੂਨੀਅਨ ਦਾ ਵੀ ਸਾਥ ਆ, ਤੇ ਇਹੋ ਜਿਹੇ ਮਤਲਬ ਲੰਗਰ ਲੱਗਣੇ ਚਾਹੀਦੇ ਨੇ ਦਵਾਈਆਂ ਦੇ। ਦੇਖੋ ਜੀ, ਇਹ ਨੇ ਬੀਓ ਮਾਨ ਬਾਰੇ ਆਪਾਂ ਨੇ ਮਤਲਬ ਜਾਣਕਾਰੀ ਲੈਂਦੇ ਹੈਗੇ, ਆਪਣੇ ਨਾਲ ਪਿੰਡ ਦੇ ਬਜ਼ੁਰਗ ਵੀ ਖੜ੍ਹੇ ਨੇ ਵੀ ਇਹ ਕਿਸ ਤਰ੍ਹਾਂ ਦੇ ਕੰਮ ਕਰਦੇ ਨੇ ਸਮਾਜ ਸੇਵੀ। ਇਹ ਮੁੰਡਾ ਬਹੁਤ ਵਧੀਆ ਕੰਮ ਕਰਦਾ ਗਾ। ਹਾਂਜੀ, ਇਹ ਦੱਸੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਮੁੰਡਾ ਬੀਓ ਮਾਨ ਆ ਜੀ, ਜਿਹੜਾ ਇਹ ਕੰਮ ਕਰਦਾ ਸਮਾਜ ਸੇਵਾ ਦੇ, ਇਹ ਕਿਹੋ ਜਿਹੇ ਬੰਦੇ ਨੇ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ, ਇਮਾਨਦਾਰ ਬੰਦਾ ਜੀ, ਸੱਚੇ ਸੁੱਚੇ ਦਿਲੋਂ ਕਰਦਾ ਕੰਮ, ਕੋਈ ਪਾਰਟੀਬਾਜ਼ੀ ਨਹੀਂ।
ਠੀਕ ਹੈ ਜੀ।
ਹਾਂ, ਬਿਲਕੁਲ ਰੱਬ ਦੇ ਇਰਾਦੇ ਨਾਲ ਕਰ ਰਿਹਾ ਕੰਮ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਵਧੀਆ ਇਨਸਾਨ ਨੇ ਜੀ।
ਠੀਕ ਹੈ।
ਸਾਰਾ ਪਰਿਵਾਰ ਹੀ ਇਹਨਾਂ ਦਾ ਵਧੀਆ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਆਪਾਂ ਮਾਨ ਸਾਹਿਬ ਤੋਂ ਜਾਣਦੇ ਆਂਗੇ ਵੀ ਅੱਗੇ ਤੋਂ ਕਿਸ ਤਰ੍ਹਾਂ ਦੇ ਹੋਰ ਕੈਂਪ ਲਵਾਉਣਗੇ। ਹਾਂਜੀ ਮਾਨ ਸਾਹਿਬ, ਇਹ ਦੱਸੋ ਵੀ ਇਹ ਤੁਹਾਡਾ ਪਹਿਲਾਂ ਤਾਂ ਇਹ ਦੱਸੋ ਵੀ ਕੈਂਪ ਇਹ ਕਿੰਨਵਾਂ ਗਾ ਤੇ ਅੱਗੇ ਤੋਂ ਤੁਸੀਂ ਕਿਸ ਤਰ੍ਹਾਂ ਲਵਾਉਂਦੇ ਰਹੋਗੇ?
ਇਹ ਸਾਡਾ ਚੌਥਾ ਕੈਂਪ ਹੈ ਜੀ ਅੱਖਾਂ ਦਾ। ਪਹਿਲਾਂ ਗੋਡਿਆਂ ਦਾ ਵੀ ਅਤੇ ਅੱਖਾਂ ਦੇ ਕੈਂਪ ਪਹਿਲਾਂ ਵੀ ਲੱਗ ਚੁੱਕੇ ਨੇ, ਅੱਗੇ ਵੀ ਲੱਗਣਗੇ ਜੀ।
ਦੇਖੋ ਬਈ, ਪਿੰਡਾਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਰੂਰਤ ਆ ਕੈਂਪਾਂ ਦੀ। ਸੋ ਇਸ ਵਕਤ ਮੈਂ ਪਿੰਡ ਜਖੇਪਲ ਤੋਂ ਰਾਜੂ ਸਟੂਡੀਓ ਦੇ ਨਾਲ LTN Humbalwas.